ਛੱਲਾ ਪਾਇਆ ਗਹਿਣੇ, ਛੱਲਾ ਪਾਇਆ ਗਹਿਣੇ, ਛੱਲਾ ਪਾਇਆ ਗਹਿਣੇ ਵੇ ਸੱਜਣ ਬੇਲੀ ਨਹੀਂ ਰਹਿਣੇ, ਵੇ ਸਿਰ ਤੇ ਮਾਪੇ ਨਹੀਂ ਰਹਿਣੇ, ਵੇ ਦੁੱਖ ਜਿੰਦੜੀ ਨੇ ਸਹਿਣੇ, ਵੇ ਗੱਲ ਸੁਣ ਛੱਲਿਆ ਵੇ ਰਾਹੀਆ ਵੇ ਕਾਹਤੋਂ ਦੇਰੀ ਲਾਈਆ। ਹਾਂ ਓ ਇਹ ਸ਼ੌਹਰਤ ਦੀ ਪੌੜੀ ਤਾਂ ਸੱਜਣਾ ਡਿੱਗ ਹੀ ਪੈਣੀ ਏ, ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ।
Just one?
ਆ ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।